Hello guys, welcome to my new recipe. ਅੱਜ ਅਸੀਂ ਆਪ ਜੀ ਵਾਸਤੇ ਲੈ ਕੇ ਆਏ ਹਾਂ ਪੋਹਾ। ਪੋਹਾ ਕਿਵੇਂ ਬਣਾਇਆ ਜਾਂਦਾ ਹੈ, ਬਹੁਤ ਹੀ ਵਧੀਆ ਰੈਸਪੀ ਹੈ ਪੋਹੇ ਦੀ। ਬਣਾਉਣ ਦਾ ਤਰੀਕਾ, ਪ੍ਰੋਸੈਸ ਕੀ ਹੈ, ਦੱਸਾਂਗੇ ਆਪਾਂ ਆਪ ਜੀ ਨੂੰ। ਅਸੀਂ ਇੱਕ ਲੈਣਾ ਪਿਆਜ਼, ਵੱਡਾ ਪਿਆਜ਼ ਇੱਕ ਲਿਆ ਆਪਾਂ ਨੇ, ਔਰ ਇਸ ਪਿਆਜ਼ ਦੇ ਨਿੱਕੇ ਨਿੱਕੇ ਆਪਾਂ ਬਰੀਕ ਬਰੀਕ ਟੁਕੜੇ ਕਰ ਲਵਾਂਗੇ ਕੱਟ ਕੇ। ਬੜਾ ਹੀ ਵਧੀਆ ਪੋਹਾ ਅਸੀਂ ਘਰ ਵਿੱਚ ਤਿਆਰ ਕਰਦੇ ਹਾਂ ਔਰ ਸਵਾਦਿਸ਼ਟ ਬਣਦਾ ਹੈ। ਇਹਦੇ ਵਾਸਤੇ ਕੀ ਕੀ ਸਮਾਨ ਚਾਹੀਦਾ, ਸਾਰਾ ਅਸੀਂ ਆਪ ਜੀ ਨੂੰ ਦੱਸਾਂਗੇ। ਅਸੀਂ ਇੱਕ ਪਿਆਜ਼ ਲਿਆ ਅਤੇ ਇਸ ਪਿਆਜ਼ ਦੇ ਆਪਾਂ ਨਿੱਕੇ ਨਿੱਕੇ ਟੁਕੜੇ ਕਰ ਲਵਾਂਗੇ, ਜਿਵੇਂ ਆਪਾਂ ਸਬਜ਼ੀ ਵਾਸਤੇ ਮਸਾਲਾ ਤਿਆਰ ਕਰੀਦਾ ਹੈ, ਤੇ ਨਿੱਕੇ ਨਿੱਕੇ ਤਾਂ ਆਪਾਂ ਟੁਕੜੇ ਕਰ ਲਵਾਂਗੇ ਪਿਆਜ਼ ਦੇ। ਪੋਹਾ ਅਸੀਂ ਘਰ ਵਿੱਚ ਬਣਾ ਸਕਦੇ ਹਾਂ, ਬੜਾ ਹੀ ਸਵਾਦਿਸ਼ਟ ਬਣਦਾ ਹੈ। ਕਈ ਵਾਰੀ ਸਾਡੇ ਘਰ ਦੇ ਬੱਚੇ ਰੋਟੀ ਨਹੀਂ ਖਾਂਦੇ ਹਨ ਤੇ ਉਹਨਾਂ ਨੂੰ ਅਸੀਂ ਪੋਹਾ ਬਣਾ ਕੇ ਦੇ ਸਕਦੇ ਹਾਂ। ਅਸੀਂ ਪਿਆਜ਼ ਦੇ ਨਿੱਕੇ ਨਿੱਕੇ ਟੁਕੜੇ ਕਰ ਲਏ ਹਨ। ਅਸੀਂ ਹੁਣ ਇੱਕ ਲਿਆ ਟਮਾਟਰ ਦਾ ਪੀਸ। ਟਮਾਟਰ ਦੇ ਵੀ ਆਪਾਂ ਨਿੱਕੇ ਨਿੱਕੇ ਪੀਸ ਕਰ ਲਵਾਂਗੇ ਕੱਟ ਕੇ। ਬੜਾ ਹੀ ਆਸਾਨ ਤਰੀਕਾ ਹੈ ਘਰ ਦੇ ਵਿੱਚ ਪੋਹਾ ਬਣਾਉਣ ਦਾ। ਉਹ ਜੋ ਪੋਹਾ ਹੈ, ਬਹੁਤ ਸਵਾਦਿਸ਼ਟ ਬਣਦਾ ਹੈ ਤੇ ਬੱਚੇ ਬੜੇ ਹੀ ਖੁਸ਼ ਹੋ ਕੇ ਖਾਂਦੇ ਹਨ। ਬੱਚੇ ਵੀ ਖਾਂਦੇ ਹਨ ਤੇ ਵੱਡੇ ਵੀ ਖਾਂਦੇ ਹਨ। ਪੋਹਾ ਬੜਾ ਹੀ ਵਧੀਆ ਪੌਸ਼ਟਿਕ ਖਾਣਾ ਹੈ। ਹੁਣ ਅਸੀਂ ਕੀ ਲਵਾਂਗੇ? ਸ਼ਿਮਲਾ ਮਿਰਚ ਲਵਾਂਗੇ ਅੱਧੀ। ਅਸੀਂ ਸ਼ਿਮਲਾ ਮਿਰਚ ਅੱਧੀ ਲੈਣੀ ਹੈ ਤੇ ਇਹਦੇ ਵੀ ਆਪਾਂ ਨੇ ਨਿੱਕੇ ਨਿੱਕੇ ਟੁਕੜੇ ਕੱਟ ਕੇ ਰੱਖ ਲੈਣੇ ਹਨ। ਪੋਹੇ ਵਾਸਤੇ ਸਮਾਨ ਸਾਨੂੰ ਚਾਹੀਦਾ ਹੈ। ਬੜਾ ਹੀ ਵਧੀਆ ਸਵਾਦਿਸ਼ਟ ਪੋਹਾ ਅਸੀਂ ਆਪਣੇ ਘਰ ਵਿੱਚ ਬਣਾ ਸਕਦੇ ਹਾਂ। ਬੜਾ ਹੀ ਸਵਾਦ ਬਣਦਾ ਹੈ। ਸਾਰੇ ਹੀ ਪਰਿਵਾਰ ਦੇ ਮੈਂਬਰ ਬੜੇ ਹੀ ਸਵਾਦ ਨਾਲ ਇਹਨੂੰ ਖਾ ਸਕਦੇ ਹਨ। ਬੱਚੇ ਕਾਫੀ ਖੁਸ਼ ਹੋ ਕੇ ਖਾਂਦੇ ਹਨ ਪੋਹਾ। ਤੇ ਅਸੀਂ ਨਿੱਕੇ ਨਿੱਕੇ ਪੀਸ ਇਸ ਤਰੀਕੇ ਨਾਲ ਕਰ ਲੈਣੇ ਹਨ ਸ਼ਿਮਲਾ ਮਿਰਚ ਦੇ ਇਸ ਤਰੀਕੇ ਨਾਲ। ਆਪ ਜੀ ਨੇ ਮੇਰੀ ਵੀਡੀਓ ਅੰਤ ਤੱਕ ਦੇਖਣੀ ਹੈ ਤਾਂ ਜੋ ਸਾਰਾ ਪ੍ਰੋਸੈਸ ਤੁਹਾਨੂੰ ਲੱਗ ਜਾਏ ਪਤਾ ਵੀ ਪੋਹਾ ਬਣਾਉਣਾ ਕਿੱਦਾਂ ਹੈ। ਕੱਟ ਕੱਟ ਕੇ ਵੀਡੀਓ ਨੂੰ ਦੇਖਣੀ ਹੈ। ਹੁਣ ਅਸੀਂ ਲਵਾਂਗੇ ਹਰੀ ਮਿਰਚ ਸਵਾਦ ਅਨੁਸਾਰ। ਅਸੀਂ ਇੱਕ ਮਿਰਚ ਹੀ ਲਈ ਹੈ। ਤੁਸੀਂ ਚਾਹੋ ਦੋ ਮਿਰਚਾਂ ਜਾਂ ਤਿੰਨ ਮਿਰਚਾਂ, ਅਗਰ ਤੁਸੀਂ ਮਿਰਚ ਤਿੱਖੀ ਖਾਂਦੇ ਹੋ, ਲੈ ਸਕਦੇ ਹੋ। ਇਹ ਤੁਹਾਡੀ ਆਪਣੀ ਇੱਛਾ ਹੈ। ਮਿਰਚ ਦੇ ਵਿੱਚ ਅਸੀਂ ਇੱਕ ਹੀ ਮਿਰਚ ਲਈ ਹੈ ਆਪਣੇ ਸਵਾਦ ਅਨੁਸਾਰ। ਇਹਦੇ ਵੀ ਆਪਾਂ ਨਿੱਕੇ ਨਿੱਕੇ ਟੁਕੜੇ ਪੀਸ ਕਰ ਲਵਾਂਗੇ। ਅਸੀਂ ਪਿਆਜ਼ ਤੇ ਹਰੀ ਮਿਰਚ, ਟਮਾਟਰ, ਸ਼ਿਮਲਾ ਮਿਰਚ, ਧਨੀਆ ਵੀ ਲੈ ਸਕਦੇ ਹਾਂ, ਮਟਰ ਵੀ ਪਾ ਸਕਦੇ ਹਾਂ, ਸਬਜ਼ੀ ਔਰ ਜਿਹੜੀ ਵੀ ਹੈ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਪੋਹੇ ਵਿੱਚ। ਇਹ ਤੁਹਾਡੀ ਆਪਣੀ ਇੱਛਾ ਹੈ। ਅਸੀਂ ਸ਼ਿਮਲਾ ਮਿਰਚ, ਟਮਾਟਰ, ਪਿਆਜ਼ ਤੇ ਹਰੀ ਮਿਰਚ ਲਈ ਹੈ। ਹੁਣ ਅਸੀਂ ਕੀ ਕਰਾਂਗੇ? ਦੋ ਕੌਲੀਆਂ ਲਵਾਂਗੇ ਚਿੜਵੜੇ ਦੀਆਂ। ਚਿੜਵੜਾ ਯਾਨੀ ਕਿ ਇਹਨੂੰ ਆਪਾਂ ਚੌਲਾਂ ਦਾ ਚੂਰਾ ਵੀ ਕਹਿੰਦੇ ਹਾਂ। ਚਿੜਵੜੇ ਜੋ ਹੈਗੇ ਆਰਾਮ ਨਾਲ ਬਾਜ਼ਾਰੋਂ ਮਿਲ ਜਾਂਦੇ ਹਨ। ਆਪਾਂ ਦੋ ਕੌਲੀਆਂ ਲਈਆਂ ਸਿਰਫ ਇਹਨਾਂ ਦੀਆਂ। ਦੋ ਕੌਲੀਆਂ ਦਾ ਆਪਾਂ ਨੇ ਪੋਹਾ ਬਣਾਉਣਾ ਹੈ। ਇਹ ਦੋ ਕੌਲੀਆਂ ਆਪਾਂ ਲੈ ਲਈਆਂ ਨਾਪ ਕੇ ਤੇ ਚੰਗੀ ਤਰ੍ਹਾਂ ਇਹਨੂੰ ਵਾਸ਼ ਕਰ ਲਵਾਂਗੇ, ਪਾਣੀ ਨਾਲ ਧੋ ਲਵਾਂਗੇ। ਇੱਦਾਂ ਧੋ ਕੇ ਮਾੜਾ ਜਿਹਾ ਗਿੱਲਾ ਕਰ ਲਵਾਂਗੇ। ਧੋ ਕੇ ਸਾਰਾ ਪਾਣੀ ਵਿੱਚੋਂ ਹੀ ਕੱਢ ਲਵਾਂਗੇ। ਜਿਹੜੇ ਚਾਵਲਾਂ ਦੇ ਚਿੜਵੜੇ ਹਨ, ਅਲੱਗ ਛਾਨਣੀ ਵਿੱਚ ਛਾਣ ਕੇ ਪਾਣੀ ਇਹਦੇ ਬਿਲਕੁਲ ਨਿਕਾਲ ਦੇਣਾ ਹੈ, ਯਾਨੀ ਕਿ ਪਾਣੀ 'ਚ ਸੁੱਕ ਜਾਏ। ਬੜਾ ਹੀ ਆਸਾਨ ਤਰੀਕਾ ਘਰ ਦੇ ਵਿੱਚ ਪੋਹਾ ਬਣਾਉਣ ਦਾ ਔਰ ਬੜਾ ਹੀ ਸਵਾਦ ਬਣਦਾ ਪੋਹਾ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪ ਜੀ ਨੂੰ ਮੇਰੇ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਆਪਾਂ ਨੇ ਹੁਣ ਗੈਸ ਕਰਤੀ ਔਨ ਤੇ ਕੜਾਹੀ ਧਰਤੀ ਉੱਪਰ। ਹੁਣ ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਤੇਲ ਜਾਂ ਰਿਫਾਈਂਡ ਤੁਹਾਡੀ ਆਪਣੀ ਇੱਛਾ ਵਿੱਚ ਪਾਵਾਂਗੇ ਤੜਕਾ ਲਗਾਉਣ ਵਾਸਤੇ। ਇਹਦੇ ਵਿੱਚ ਥੋੜ੍ਹਾ ਜਿਹਾ ਮਸਾਲਾ ਪਾ ਦਾਂਗੇ ਆਪਾਂ। ਇਸ ਤੇਲ, ਜਿਹਦੇ ਤੇਲ ਗਰਮ ਹੁੰਦਾ ਹੈ। ਬੜਾ ਹੀ ਆਸਾਨ ਤਰੀਕਾ ਘਰ ਦੇ ਵਿੱਚ ਪੋਹਾ ਬਣਾਉਣ ਦਾ। ਤੇਲ ਗਰਮ ਹੋ ਗਿਆ, ਥੋੜ੍ਹਾ ਅਸੀਂ ਮਸਾਲਾ ਸੁੱਟਿਆ ਵਿੱਚ ਇਹਦੇ, ਤੇ ਇਹਦੇ ਵਿੱਚ ਥੋੜ੍ਹੇ ਜਿਹੇ ਆਪਾਂ ਪਿਆਜ਼ ਪਾਏ, ਟਮਾਟਰ, ਸ਼ਿਮਲਾ ਮਿਰਚਾਂ, ਹਰੀਆਂ ਮਿਰਚਾਂ ਸਾਰੀਆਂ ਆਪਾਂ ਵਿੱਚ ਇਹਦੇ ਪਾਤੀਆਂ ਹੈ। ਤੇ ਆਪਾਂ ਇਹਨੂੰ ਮਸਾਲੇ ਨੂੰ ਭੁੰਨਾਂਗੇ ਸਾਰਾ। ਤੇ ਆਪਾਂ ਪਿਆਜ਼ ਨਹੀਂ ਪਾਇਆ, ਬਾਕੀ ਪਿਆਜ਼ ਅਸੀਂ ਬਾਅਦ ਵਿੱਚ ਪਾਵਾਂਗੇ। ਤੇ ਅਸੀਂ ਇਸ ਮਸਾਲੇ ਨੂੰ ਜਿਹੜਾ ਤਿਆਰ ਕੀਤਾ ਹੈ, ਇਹਨੂੰ ਪੂਰਾ ਨਹੀਂ ਲਾਲ ਕਰਨਾ ਹੈ, ਕੱਚਾ ਕੱਚਾ ਰੱਖਣਾ ਹੈ। ਹਲਕੀ ਅੱਗ 'ਤੇ ਪਕਾ ਕੇ, ਤੇ ਇਹਨੂੰ ਪੂਰਾ ਪਕਾਉਣਾ ਨਹੀਂ ਹੈ ਇਸ ਮਿਸ਼ਰਣ ਨੂੰ। ਜਿਹੜੇ ਟਮਾਟਰ ਹੈ, ਪਿਆਜ਼ ਹੈ, ਸ਼ਿਮਲਾ ਮਿਰਚਾਂ ਜਾਂ ਮਿਰਚਾਂ ਪਾਈਆਂ ਆਪਾਂ ਨੇ, ਹਰੀ ਮਿਰਚ ਪਾਈ ਹੈ, ਇਹਨੂੰ ਪੂਰਾ ਪਕਾਉਣਾ ਨਹੀਂ ਹੈ, ਕੱਚਾ ਰੱਖਣਾ ਹੈ ਇਹਨੂੰ। ਤੇ ਇਸ ਤੋਂ ਬਾਅਦ ਅਸੀਂ ਇਹਦੇ ਵਿੱਚ ਕੀ ਪਾਵਾਂਗੇ, ਸਾਰਾ ਪ੍ਰੋਸੈਸ ਆਪਾਂ ਦੱਸਾਂਗੇ ਤੁਹਾਨੂੰ। ਹੁਣ ਇਹ 'ਚ ਪਾਈ ਥੋੜ੍ਹੀ ਜਿਹੀ ਹਲਦੀ ਪਾਈ ਆਪਾਂ ਨੇ, ਜੇ ਆਪਾਂ ਮਸਾਲਾ ਆਪਾਂ ਤਿਆਰ ਕਰਦੇ ਹਾਂ, ਹਲਦੀ ਪਾਤੀ, ਦੇਗੀ ਮਿਰਚ ਪਾਈ ਆਪਾਂ ਇਹਦੇ ਵਿੱਚ, ਨਮਕ ਪਾਇਆ ਆਪਾਂ ਨੇ ਸਵਾਦ ਅਨੁਸਾਰ। ਅਤੇ ਇਹਦੇ ਵਿੱਚ ਅਸੀਂ ਥੋੜ੍ਹਾ ਜਿਹਾ ਪਾਇਆ ਅੰਬਚੂਰਨ। ਅਗਰ ਅੰਬਚੂਰਨ ਨਹੀਂ ਹੈ ਤਾਂ ਵੀ ਕੋਈ ਗੱਲ ਨਹੀਂ। ਤੇ ਇਹ 'ਚ ਆਪਾਂ ਮਸਾਲਾ ਪਾਤਾ ਸੀ ਤੇ ਥੋੜ੍ਹਾ ਜਿਹਾ, ਥੋੜ੍ਹਾ ਹੋਰ ਗਰਮ ਕਰਾਂਗੇ। ਇੱਦਾਂ ਗਰਮ ਕਰਕੇ, ਮਿਕਸ ਕਰਕੇ। ਤੇ ਅਗਲਾ ਪ੍ਰੋਸੈਸ ਕੀ ਹੈ? ਅਸੀਂ ਹੁਣ ਜਿਹੜੇ ਚਿੜਵੜੇ ਸੀਗੇ ਆਪਾਂ ਨੇ ਪਾਣੀ 'ਚ ਭਿਉਂ ਕੇ ਬਾਹਰ ਕੱਢੇ ਸੀਗੇ, ਉਹ ਸਾਰੇ ਵਿੱਚ ਪਾ ਦਾਂਗੇ ਇਸ ਤਰੀਕੇ ਨਾਲ। ਸਾਰੇ ਪਾ ਤੇ ਆਪਾਂ ਇਹਦੇ ਵਿੱਚ ਸਾਰੇ ਹੁਣ ਚਿੜਵੜੇ।
ਬੜਾ ਹੀ ਆਸਾਨ ਤਰੀਕਾ, ਸਿਰਫ 5 ਮਿੰਟ 'ਚ ਹੀ ਇਹ ਤਿਆਰ ਹੋ ਜਾਂਦਾ ਹੈ ਪੋਹਾ। ਤੇ ਹੁਣ ਇਹਦੇ ਵਿੱਚ ਕੀ ਪਾਵਾਂਗੇ? ਅਸੀਂ ਲਵਾਂਗੇ ਮੂੰਗਫਲੀ ਰੋਸਟ ਕੀਤੀ ਹੋਈ, ਭੁੱਜੀ ਹੋਈ ਮੂੰਗਫਲੀ ਆਈ ਪਾਈ, 10 ਰੁਪਏ ਦੀ ਲਈ ਸੀ ਆਪਾਂ ਨੇ। ਅਤੇ ਇਸ ਤੋਂ ਬਾਅਦ ਆਪਾਂ ਨੇ ਪਿਆਜ਼ ਪਾਤੇ ਵਾਲੇ, ਥੋੜ੍ਹੇ ਪਿਆਜ਼ ਪਾਤੇ ਵਿੱਚ, ਕੱਚੇ ਪਿਆਜ਼ ਪਾਤੇ ਵਿੱਚ। ਆਪਾਂ ਇਹਦੇ ਧਨੀਆ ਵੀ ਪਾ ਸਕਦੇ ਹਾਂ ਨਾਲ। ਹੁਣ ਅਸੀਂ ਅੱਧਾ ਨਿੰਬੂ ਲਿਆ ਆਪਾਂ ਨੇ, ਨਿਚੋੜਿਆ ਦੇ ਵਿੱਚ, ਨਿਚੋੜ ਕੇ ਇਹਨੂੰ ਹੁਣ ਅਸੀਂ ਸਾਰੇ ਨੂੰ ਮਿਕਸ ਕਰ ਦਿਆਂਗੇ ਤੇ ਸਾਡਾ ਇਹ ਪੋਹਾ ਬਣ ਕੇ ਖਾਣ ਲਾਇਕ ਹੋ ਗਿਆ ਹੈ। ਬੜਾ ਹੀ ਸਵਾਦਿਸ਼ਟ ਪੋਹਾ, ਲਗਭਗ 5 ਮਿੰਟ 'ਚ ਹੀ ਇਹ ਤਿਆਰ ਹੋ ਜਾਂਦਾ ਹੈ। ਬੜਾ ਹੀ ਸਵਾਦਿਸ਼ਟ ਔਰ ਹੈਲਦੀ ਖਾਣਾ ਹੈ, ਸਿਹਤ ਵਾਸਤੇ ਵਧੀਆ ਹੈ। ਸਾਡਾ ਪੋਹਾ ਬਣ ਕੇ ਤਿਆਰ ਹੋ ਗਿਆ ਹੈ। ਅਸੀਂ ਹੁਣ ਅਲੱਗ ਇਹਨੂੰ ਬਰਤਨ 'ਚ ਕੱਢ ਲਵਾਂਗੇ ਇਸ ਪੋਹੇ ਨੂੰ। ਆਪ ਜੀ ਨੇ ਕਮੈਂਟ ਵਿੱਚ ਜ਼ਰੂਰ ਦੱਸਣਾ ਹੈ ਇਹ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਹੈ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।